ਸ਼ਾਇਦ 7ਵੀਂ ਕੁ ਜਮਾਤ ਦੇ ਵਿੱਚ ਪੜ੍ਹਦਾ ਸਾਂ ਮੈਂ। ਪਿਤਾ ਜੀ ਨੇ ਕਿਹਾ ਚੈੱਕ ਜਮ੍ਹਾਂ ਕਰਾਉਣਾ ਬੈਂਕ ਦੇ ਵਿੱਚ। ਬਟਾਲਾ ਜੀਟੀ ਰੋਡ ਦੇ ਉੱਤੇ ਇਲਾਹਾਬਾਦ ਬੈਂਕ ਦੀ ਲਾਈਨ ਦੇ ਵਿੱਚ ਲੱਗਾ। ਕਾਫੀ ਲੰਮੀ ਸੀ ਲਾਈਨ, ਕੁਝ ਸਮਾਂ ਲੱਗ ਗਿਆ। ਬਾਹਰ ਆਇਆ ਤਾਂ ਵੇਖਿਆ ਸਾਈਕਲ ਚੋਰੀ ਹੋ ਚੁੱਕਾ ਸੀ। ਬੜੀਆਂ ਝਿੜਕਾਂ ਪਈਆਂ। ਚੋਰ ਤੇ ਵੀ ਬਹੁਤ ਗੁੱਸਾ ਆਇਆ। 2 ਦਿਨ ਮਗਰੋਂ ਕਿਸੇ ਨੇ ਆਣ ਕੇ ਇੱਕ ਸਕੀਮ ਲੜਾਈ। ਸਕੀਮ ਕੀ ਲੜਾਈ ਕਿ ਬਗੈਰ ਤਾਲੇ ਤੋਂ ਇੱਕ ਦੂਸਰਾ ਸਾਈਕਲ ਐਨ ਉਸੇ ਜਗ੍ਹਾ ਦੇ ਉੱਤੇ ਖੜਾ ਕਰਦੇ ਹਾਂ ਤੇ ਆਪ ਸਾਹਮਣੇ ਬਹਿ ਕੇ ਵੇਖਦੇ ਹਾਂ। ਸਾਹਮਣੇ ਵਾਲੀ ਦੁਕਾਨ 'ਚੋਂ ਵੇਖਾਂਗੇ, ਜੇ ਇੱਕ ਲੈ ਗਿਆ ਤੇ ਦੂਸਰਾ ਲੈਣ ਵੀ ਜ਼ਰੂਰ ਆਊਗਾ। 2 ਕੁ ਘੰਟੇ ਬਾਅਦ ਹੌਲੀ ਜਿਹੀ ਉਮਰ ਦਾ ਇੱਕ ਮੁੰਡਾ ਆਇਆ। ਇੱਧਰ ਉੱਧਰ ਵੇਖ ਕੇ ਦੋ ਕੁ ਨਜਾਇਜ਼ ਜਿਹੇ ਗੇੜੇ ਕੱਢੇ। ਜਦੋਂ ਵੇਖਿਆ ਕਿ ਕੋਈ ਨਹੀਂ ਲਾਗੇ ਬੰਨੇ, ਸਾਈਕਲ ਲਾਹਿਆ, ਸਟੈਂਡ ਤੋਂ ਤੁਰਨ ਲੱਗਾ ਤੇ ਭੱਜ ਕੇ ਸਾਰਿਆਂ ਨੇ ਫੜ ਲਿਆ। ਸਾਰੇ ਭੱਜ ਕੇ ਦੁਆਲੇ ਹੋ ਗਏ, ਕੁੱਟਣ ਲੱਗੇ। ਕੁੱਟਦੇ ਕੁੱਟਦੇ ਕੋਲ ਹੀ ਪੈਂਦੇ ਪੁਲਿਸ ਸਟੇਸ਼ਨ ਲੈ ਗਏ। ਪੁੱਛਣ ਤੇ ਕਹਿਣ ਲੱਗਾ, ਜੀ ਸਹੁੰ ਲੱਗੇ, ਮੈਂ ਕੋਈ ਬਹੁਤ ਪੁਰਾਣਾ ਚੋਰ ਨਹੀਂ ਹਾਂ। ਪਿਛਲੀ ਵਾਰ ਜੋ ਸਾਈਕਲ ਚੁੱਕਿਆ ਸੀ ਉਹ ਮੇਰੀ ਪਹਿਲੀ ਚੋਰੀ ਸੀ ਤੇ ਅੱਜ ਇਹ ਮੇਰੀ ਦੂਸਰੀ ਚੋਰੀ ਹੈ। ਚੋਰੀ ਇਸ ਕਰਕੇ ਸ਼ੁਰੂ ਕਰਤੀ, ਪਿਓ ਨਸ਼ੇ ਕਰਕੇ ਮਰ ਗਿਆ, ਮਾਂ ਦਮੇ ਦੀ ਮਰੀਜ਼ ਹੈ, ਕਿੰਨੇ ਸਾਰੇ ਨਿਆਣੇ ਨੇ, ਭੈਣ ਭਰਾ ਨੇ, ਸਾਰਿਆਂ ਦੀ ਜ਼ਿੰਮੇਵਾਰੀ ਮੇਰੇ ਉੱਤੇ ਆਣ ਪਈ ਹੈ। 3 ਮਹੀਨੇ ਦਾ ਕਿਰਾਇਆ ਨਹੀਂ ਦਿੱਤਾ। ਮਕਾਨ ਮਾਲਕ ਕਹਿੰਦਾ ਘਰੋਂ ਕੱਢ ਦੇਣਾ। ਮਜਬੂਰੀ ਦੇ ਵਿੱਚ ਇਹ ਕੰਮ ਕੀਤਾ ਹੈ। ਇੱਕ ਵਾਰੀ ਜਾਣ ਦਿਓ, ਅੱਗੇ ਤੋਂ ਨਹੀਂ ਕਰੂੰਗਾ। ਪਰ ਉਸ ਦੀ ਇਹ ਕਹਾਣੀ ਸਾਰਿਆਂ ਨੂੰ ਫਿਲਮੀ ਜਿਹੀ ਲੱਗਦੀ ਸੀ। ਅਲੱਗ-ਅਲੱਗ ਤਰ੍ਹਾਂ ਦੀਆਂ ਸਲਾਹਾਂ ਆਉਣ। ਕੋਈ ਕਵੇ ਇਹੋ ਜਿਹੇ ਇਦਾਂ ਹੀ ਕਰਦੇ ਹੁੰਦੇ ਆ, ਕੋਈ ਕਵੇ ਇਹਦੇ ਤੇ ਇਤਬਾਰ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ, ਤੇ ਕੋਈ ਕਵੇ ਕੁਛ ਨਾ ਕੁਛ ਨਾ ਕੁਛ ਪਲ ਬਾਅਦ ਆਵੇ ਤੇ ਚੁੰਡੀ ਧੱਫਾ ਚਪੇੜ ਮਾਰ ਕੇ ਗਾਂਹ ਜਾਵੇ। ਗੱਲ ਇੱਥੇ ਨਿਬੜੀ ਕਿ ਇਹਦੇ ਉੱਤੇ ਪਰਚਾ ਦਿਓ, ਅੰਦਰ ਕਰੋ ਇਹਨੂੰ। ਇੰਨੇ ਨੂੰ ਪਿਤਾ ਜੀ ਵੀ ਪਹੁੰਚ ਗਏ। ਪਿਤਾ ਜੀ ਨੇ ਕਿਹਾ, ਨਾ ਹੋ ਸਕਦਾ ਜੇ ਸੱਚ ਬੋਲਦਾ ਹੋਵੇ ਫਿਰ ਇੱਕ ਮੌਕਾ ਤਾਂ ਇਹਨੂੰ ਦੇਣਾ ਚਾਹੀਦਾ। ਪਿਤਾ ਜੀ ਕਿਹਨੇ ਮੋੜਨੀ ਸੀ। ਪਿਤਾ ਜੀ ਉਸ ਨੂੰ ਆਖਣ ਲੱਗੇ, ਬੇਟਾ ਜਾਂ ਤੂੰ ਪਹਿਲਾਂ ਚੋਰੀ ਕੀਤਾ ਸਾਈਕਲ ਮੋੜ ਦੇ ਤੇ ਤੈਨੂੰ ਪੁਲਿਸ ਤੋਂ ਬਚਾਉਣ ਦਾ ਕੰਮ ਮੇਰਾ। ਅਗਲੇ ਦਿਨ ਬਿਮਾਰ ਮਾਂ ਨੂੰ ਨਾਲ ਲੈ ਕੇ ਆਇਆ, ਸਾਈਕਲ ਸਮੇਤ ਸਾਈਕਲ ਵਾਪਸ ਮੋੜ ਗਿਆ। ਮਾਂ ਦੀ ਹਾਲਤ ਵੇਖ ਕੇ ਵਾਕਈ ਲੱਗਦਾ ਸੀ ਮੁੰਡਾ ਸੱਚ ਬੋਲਦਾ। ਪਿਤਾ ਜੀ ਨੂੰ ਤਰਸ ਆਇਆ। ਲਾਗੇ ਸਟੇਸ਼ਨ ਤੇ ਇੱਕ ਫੈਕਟਰੀ ਪੈਂਦੀ ਸੀ, ਆਪਣੀ ਗਰੰਟੀ ਦੇ ਉੱਤੇ ਉੱਥੇ ਨੌਕਰੀ ਲਵਾ ਦਿੱਤਾ। ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਆ ਗਏ। ਚੇਤਾ ਭੁੱਲ ਗਿਆ ਕੌਣ ਗਿਆ ਕਿੱਥੇ ਗਿਆ। ਬੜੀਆਂ ਚੀਜ਼ਾਂ ਦੁਨੀਆਦਾਰੀ ਦੇ ਵਿੱਚ ਵਿਸਰ ਜਾਂਦੀਆਂ ਨੇ। ਕਾਫੀ ਅਰਸੇ ਤੋਂ ਮਗਰੋਂ 2015 ਦੇ ਵਿੱਚ ਇੱਕ ਦਿਨ ਅਚਾਨਕ ਖਬਰ ਆਉਂਦੀ ਹੈ, ਪਿਤਾ ਜੀ ਸੁਰਗਵਾਸ ਹੋ ਗਏ।
ਜਦ ਪੰਜਾਬ ਪਹੁੰਚਿਆ, ਹੱਥੀਂ ਸੰਸਕਾਰ ਕੀਤਾ, ਮਗਰੋਂ ਭੋਗ ਵੀ ਪੈ ਗਿਆ, ਗੋਇੰਦਵਾਲ ਸਾਹਿਬ ਫੁੱਲ ਵੀ ਤਾਰ ਆਏ। ਇੱਕ ਦਿਨ ਵਿਹੜੇ ਦੇ ਵਿੱਚ ਬੈਠੇ ਹਾਂ ਕਿ ਬਾਹਰ ਬੈਲ ਵੱਜੀ। ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆਏ, ਕੌਣ ਹੋ ਸਕਦਾ? ਵੇਖਿਆ ਤਾਂ ਪੁਲਿਸ ਵਾਲੇ ਖਲੋਤੇ ਸੀ। ਆਪਣੇ ਮਨ ਅੰਦਾਜ਼ਾ ਲਾਇਆ ਕਿ ਘਰ ਦੇ ਉੱਤੇ ਕਾਬਜ਼ ਏ ਜਿਹੜਾ ਮਕਾਨ ਕਿਰਾਏਦਾਰ ਹੈ, ਉਹਦੀ ਕੋਈ ਚਾਲ ਹੋਣੀ ਹੈ। ਅਕਸਰ ਹੀ ਜਦੋਂ ਮਕਾਨ ਮਾਲਕ ਦੁਨੀਆ ਤੋਂ ਚਲ ਜਾਂਦੇ ਨੇ, ਪਤਾ ਹੋਵੇ ਪੁੱਤ ਬਾਹਰ ਹੈ ਤੇ ਕਬਜ਼ਾ ਕਰਨ ਦੀ ਸੋਚਦੇ ਆ। ਗੇਟ ਖੋਲ੍ਹਿਆ ਤੇ ਪੱਗ ਬੱਧੀ ਇੱਕ ਹੌਲਦਾਰ ਅੰਦਰ ਲੰਘ ਆਇਆ। ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਪਛਾਣ ਦੇ ਵਿੱਚ ਆਉਂਦਾ, ਕੋਈ ਗੱਲ ਕਿਸੇ ਦੀ ਸਮਝ ਦੇ ਵਿੱਚ ਆਉਂਦੀ, ਆਖਣ ਲੱਗਾ, ਮੈਂ ਉਹੀ ਹਾਂ ਜੀ ਬਟਾਲੇ ਵਾਲਾ ਸਾਈਕਲ ਚੋਰ। ਮੈਂ ਉਹੀ ਹਾਂ ਜਿਸ ਨੂੰ ਸਰਦਾਰ ਸਾਹਿਬ ਨੇ ਬਾਂਸਲ ਸਾਹਿਬ ਦੀ ਫੈਕਟਰੀ ਦੇ ਵਿੱਚ ਨੌਕਰੀ ਤੇ ਲਵਾਇਆ ਸੀ। ਅਗਲੀ ਕਹਾਣੀ ਦੱਸਣ ਲੱਗਾ ਥੋੜ੍ਹਾ ਭਾਵੁਕ ਹੋ ਗਿਆ। ਜਦੋਂ ਮਾਂ ਪੂਰੀ ਹੋ ਗਈ ਤੇ ਨਿੱਕਿਆਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਸਾਰੀ ਮੇਰੇ ਮੋਢਿਆਂ ਤੇ ਆਣ ਪਈ। ਫੈਕਟਰੀ ਵਾਲੇ ਬਾਂਸਲ ਸਾਹਿਬ ਦੀ ਸਿਫਾਰਸ਼ ਦੇ ਨਾਲ ਹੋਮਗਾਰਡ ਦੇ ਵਿੱਚ ਭਰਤੀ ਹੋ ਗਿਆ ਤੇ ਮਗਰੋਂ ਲਾਂਗਰੀ ਬਣ ਕੇ ਪੁਲਿਸ ਦਾ ਪੱਕਾ ਨੰਬਰ ਲੈ ਲਿਆ। ਹੁਣ ਥੋੜ੍ਹੇ ਦਿਨ ਹੀ ਹੋਏ ਨੇ ਹੁਸ਼ਿਆਰਪੁਰ ਬਦਲ ਕੇ ਅੰਮ੍ਰਿਤਸਰ ਆਇਆ। ਸਟੇਸ਼ਨ ਗਿਆ ਤਾਂ ਪਤਾ ਲੱਗਾ ਸਰਦਾਰ ਸਾਹਿਬ ਪੂਰੇ ਹੋ ਗਏ ਨੇ। ਬਸ ਉਸੇ ਵੇਲੇ ਹੀ ਇੱਧਰ ਨੂੰ ਨੱਸ ਆਇਆ। ਇਸ ਤੋਂ ਮਗਰੋਂ ਫਿਰ ਉਹਦੇ ਕੋਲ ਕੋਈ ਗੱਲ ਹੋ ਹੀ ਨਹੀਂ ਪਾਈ। ਥੋੜ੍ਹਾ ਚਿਰ ਚੁੱਪ ਮਗਰੋਂ ਆਖਣ ਲੱਗਾ, ਵੀਰ ਜੀ 20 ਸਾਲ ਹੋ ਗਏ ਨੇ, 20 ਸਾਲ ਹੋ ਗਏ ਪੁਲਿਸ ਦੀ ਨੌਕਰੀ ਕਰਦੇ। ਸੱਚ ਜਾਣਿਓ ਅੱਜ ਵੀ ਕੋਈ ਥਾਣੇ ਦੇ ਵਿੱਚ ਆਉਂਦਾ ਨਾ, ਕੋਈ ਫਸਿਆ ਫਸਾਇਆ ਗਰੀਬ ਗੁਰਬਾ ਲੋੜਵੰਦ ਲੱਗੇ, ਅਫਸਰਾਂ ਦਾ ਤਰਲਾ ਮਿੰਨਤ ਕਰਕੇ ਇੱਕ ਮੌਕਾ ਉਹਨੂੰ ਮੈਂ ਜ਼ਰੂਰ ਦਵਾ ਦੇਣਾ, ਕਿਉਂਕਿ ਮੈਨੂੰ ਮਿਲਿਆ ਸੀ ਨਾ ਜ਼ਿੰਦਗੀ ਦੇ ਵਿੱਚ। ਇਹ ਇੱਕ ਮੌਕਾ ਕਿਸੇ ਦੀ ਜ਼ਿੰਦਗੀ ਸਵਾਰ ਸਕਦਾ, ਜੇ ਹੋ ਸਕਦਾ ਤੇ ਅਗਲਾ ਮੇਰੇ ਵਾਂਗੂ ਸੱਚ ਵੀ ਬੋਲ ਦਿੰਦਾ, ਹੋ ਸਕਦਾ ਕਿਸੇ ਹੋਰ ਦੀ ਜ਼ਿੰਦਗੀ ਵੀ ਸਵਰ ਜਾਵੇ। ਕਿਉਂਕਿ ਇਸ ਮੁਸ਼ਕਿਲ ਘੜੀ ਦੇ ਵਿੱਚ ਮਿਲਿਆ ਹੋਇਆ ਇੱਕ ਮੌਕਾ ਕਿੰਨਾ ਕੀਮਤੀ ਹੋ ਸਕਦਾ, ਇਹ ਮੇਰੇ ਤੋਂ ਵੱਧ ਕੋਈ ਨਹੀਂ ਜੇ ਜਾਣਦਾ। ਤੁਹਾਡੇ ਪਿਤਾ ਜੀ ਦਾ ਦੇਣ ਮੈਂ ਕਿਸੇ ਵੀ ਤਰ੍ਹਾਂ ਦੇ ਨਾਲ ਨਹੀਂ ਦੇ ਸਕਦਾ, ਉਹ ਕਰਜ਼ ਮੈਂ ਨਹੀਂ ਲਾਹ ਸਕਦਾ। ਇੱਕ ਕੋਸ਼ਿਸ਼ ਕਰਦਾ ਕਿ ਉਹਨਾਂ ਵਰਗਾ ਸੁਭਾਅ ਲੈ ਕੇ ਚੱਲਾਂ ਜਿੱਦਾਂ ਉਹਨਾਂ ਨੇ ਮੈਨੂੰ ਇੱਕ ਮੌਕਾ ਦਿੱਤਾ ਸੀ। ਕੋਸ਼ਿਸ਼ ਕਰਦਾ ਕਿ ਕਿਸੇ ਲੋੜਵੰਦ ਨੂੰ ਇੱਕ ਮੌਕਾ ਅੱਗੇ ਦੇ ਸਕਾਂ। ਕਹਾਣੀ ਲਿਖੀ ਸੀ Harpreet Singh Jawanda ਹੋਰਾਂ ਨੇ ਤੇ ਸਾਡੇ ਨਾਲ ਸਾਂਝੀ ਕੀਤੀ ਸੀ ਸੁਖਦੀਪ ਸਿੰਘ ਘੁੰਮਣ ਹੋਰਾਂ ਨੇ। ਆਸ ਕਰਦਾ ਕਿ ਤੁਸੀਂ ਪਸੰਦ ਕੀਤੀ ਹੋਵੇਗੀ।